ਉਹਦੇ ਨਾਲ ਜੁੜਨਾ ਨਹੀਂ ਮੁੜ ਕੇ।
ਮਿਸਤਰੀ ਸਾਹਿਬ ਆਏ, ਆਪਣਾ ਫੋਰ ਬਾਈ ਫੋਰ ਜਿਹੜਾ ਸਹੀ ਨਹੀਂ ਸੀ, ਉਹਨੂੰ ਕਰਨ ਆਏ ਆ।
ਉਹ ਲੈ ਆਓ, ਇਹ ਕਰਾ ਬੜਾ।
ਲਈਆਂ ਤੋਂ ਵੀਰ।
ਚਲੋ ਵੀ ਮੈਂ ਲੈ ਆਉਣਾ ਉਦੋਂ ਦਾ, ਉਦੋਂ ਲੈ ਆਇਓ ਤਾਂ ਕਰਾ ਲਿਓ।
ਆਹੋ।
ਜੇ ਉਹ ਟਰਾਲੀ ਕਰਨੀ ਪੈਣੀ ਮਸ਼ੀਨ ਕਿੱਥੇ ਹੋਈ?
ਉਦਣ ਐ ਕਰਾਂਗੇ ਯਾਰ, ਉਹ ਜੇ ਭਾਜੀ ਜਾਂਦਾ ਗੈਸ ਵੈਲਡਰ ਤੇ ਫਿਰ ਉਹਨੂੰ ਗੈਸ ਵੈਲਡਰ ਨਾਲ ਬੂਸੋ ਵਾਲੀ ਇਹ ਤੋਂ ਕਰਾ ਲੈਨੇ ਆ।
ਇਹਨਾਂ ਦੇ ਕੋਲੇ ਮੈਨੇ ਦੋਵੇਂ ਪਾ ਦੋ ਨਵੀਆਂ ਕਹਿੰਦਾ।
ਹੂੰ, ਚੈਨਾ।
ਚਾਈਨਾ ਵੀ ਪਾ ਦੋ ਨਵੀਆਂ।
ਤੇ ਉਹ ਵੀ ਪੈ ਜਾਣੀ ਫਿਰ, ਉਹ ਤੇ ਆਪਾਂ ਕਰਨੀ ਕਰਨੀ ਆਪਾਂ।
ਉਹ ਵੀ ਉਹ ਸਾਡੇ ਨਾਲ ਚੋਂ ਵਾਲੀ ਪਾ ਲਈ ਉਹਨੂੰ। ਉਹ ਚੋਂ ਵਾਲੀ ਪਾਉ, ਮੱਕੀ ਤੇ ਸਹੀ ਚੱਲੂਗੀ ਡੰਡੇ।
ਹੂੰ। ਆ ਘੋੜੀਆਂ ਵਾਲੇ ਸਰਦਾਰ ਉੱਥੇ ਸ਼ੇਖ ਮੰਗੇ ਲਾਗੇ ਘੋੜੀਆਂ ਦਾ ਫਾਰਮ ਆ ਵੀਰ ਦਾ, ਤੇ ਜਿੰਨੇ ਕਿਤੇ ਵਛੇਰੀ ਵਛੂਰੀ ਲੈਣੀ ਹੋਵੇ ਤੇ ਭਾਈ ਇਹਨੂੰ ਦੱਸੋ ਕਿੰਨੀਆਂ ਆਪਣੇ ਕੋਲ ਵਛੇਰੀਆਂ?
ਨਹੀਂ ਹੋਏਗੀਆਂ ਤਿੰਨ ਚਾਰ।
ਬਹੁਤ ਵਧੀਆ ਪਰਖਾਟੇ ਵਾਲੀਆਂ ਘੋੜੀਆਂ ਵਾ, ਤੇ ਜਿੰਨੇ ਮੇਰੇ ਸੱਜਣ ਨੇ ਸ਼ੌਂਕ ਨਾਲ ਰੱਖਣੀ ਹੋਵੇ ਘੋੜੀ ਤੇ ਤੇ ਭਾਈ ਨਾਲ ਸੰਪਰਕ ਕਰਨਾ ਵਾ। ਲੋ ਫੀਡ ਪੰਪ ਲਾਇਆ ਅੱਜ ਨਵਾਂ, ਐਦਾਂ ਫੀਡ ਪੰਪ ਲੱਗਦਾ ਜੋ। ਨਹੀਂ, ਫੀਡ ਪੰਪ ਲਾਇਆ ਨਵਾਂ ਵੇ, ਇਧਰੇ ਫੀਡ ਪੰਪ ਲਾਇਆ। ਇਹਨੂੰ ਐ ਗਿਆਨ ਆਜੂ ਸਾਰੀ ਉਮਰ ਦਾ ਵੀ ਇਦਾਂ ਫਿਲਟਰ ਬਦਲੀ ਦੇ। ਐ ਤੇਰਾ ਕਹੇ ਫੀਡ ਪੰਪ ਸੁਣਾ ਚੱਲਦਾ ਕਿ ਨਹੀਂ ਫੀਡ?
ਫਿਰ ਜਾ ਜਾ ਕੇ ਇਹਨੂੰ ਹੁਣ ਆਪਦੇ ਧਿਆਨ ਨਾਲ ਆਪੇ ਬਦਲ ਲਿਆ ਕਰੀ ਜੋ ਮਰਜ਼ੀ।
ਵੀ ਇਸ ਤਰ੍ਹਾਂ ਫੀਡ ਹਵਾ ਕੱਢੀ ਦੀ ਦੀ ਜੀਬ ਦੀ।
ਆਹੋ।
ਫੀਡ ਚ ਨੁਕਸ ਮੰਨਿਆ ਆਇਆ।
ਤਾਂ ਮੈਂ ਤੇਲ ਤੇ ਮੇਰੇ ਲੈ ਆ, ਲੈ ਆ। ਏ ਉਹ ਤੋਰੀ ਆ।
ਥੋੜਾ ਭਜਾ ਹਾਂ ਓਏ, ਥੋੜਾ ਭਜਾ ਯਾਰ ਉਹਨੂੰ ਕਹਿ।
ਤੀਜੇ ਲੋਜ।
ਲੋਚ ਨਹੀਂ ਹੈਗਾ ਤਾਂ ਮੱਠਾ ਹੀ ਆ ਚੜਾਈ ਨਾ ਉੱਤੇ।
ਉਹ ਲਈ ਆ, ਲਈ ਆ। ਉੱਤੇ ਬਹਿ ਜਾ। ਉਹ ਚੱਲ ਚੱਲ।
ਪਾਰ ਬੰਦਿਆਂ ਦੀ ਰੋਟੀ ਦੇਣ ਆਏ। ਇਹ ਦਰਿਆ ਅਜੇ ਵੀ ਪੂਰਾ ਲੱਥਾ ਨਹੀਂ, ਚੜਿਆ ਹੀ ਆ ਅਜੇ। ਇਹ ਲਊਗਾ ਤੇ ਗੱਲ ਬਣਨੀ ਆ।
ਨਹੀਂ, ਇੱਥੇ ਹੀ ਆ ਜੋਬਨ ਓਏ। ਆ ਪਾਣੀ ਪਾ ਰੁੱਖਾਂ ਨੂੰ, ਆ ਸਾਰੇ ਰੁੱਖਾਂ ਨੂੰ ਪਾਣੀ ਪਾ, ਥਾਂ ਜਿਹਾ ਬਣਾ ਕੇ। ਉਧਰ ਵੀ ਜਿਹੜੀਆਂ ਧਰੇਕਾਂ ਲਾਈਆਂ ਆਪਾਂ ਉਹ ਵੀ ਕਰਦੇ ਨੰਗੀਆਂ ਹੀ ਇੱਕ ਹਿਸਾਬ ਨਾਲ। ਤੇ ਛਾਵੇਂ ਚਾਰ ਮਿੰਟ ਬਹਿ ਜਾ ਕਰਾਂਗੇ ਹਨਾ, ਛਾਵੇਂ ਆਣ ਕੇ ਮੋਟਰਸਾਈਕਲ ਡੱਕਦਾ, ਕਿੱਡੀ ਮੌਜ ਆ। ਜੋਬਨ, ਉਹ ਵੀ ਵੇਖ ਜਿਹੜੀਆਂ ਧਰੇਕਾਂ ਉਧਰਲੇ ਬੰਨੇ ਲਾਈਆਂ।
ਕਿੱਥੇ ਲਾਈਆਂ ਆਪਾਂ?
ਆਹ ਉੱਥੇ ਕੁ ਲਾਈਆਂ ਆ, ਇੱਥੇ ਕੁ। ਇੱਧਰ ਹੀ, ਇੱਧਰ ਹੀ। ਤੇ ਬੇੜਾ ਦੂਜਾ ਮਾਰਾ ਤੁਸੀਂ ਦਵੇਂ ਜਾਣੇ ਫਿਰ ਬੇੜਾ ਬੂੜਾ ਧੋ ਦਿਓ ਇੱਕ ਵਾਰ। ਡੰਗਰ ਕੋ ਇੱਕ ਜਣਾ ਲੈ ਜਾ ਕਰੋ, ਉਹਨੂੰ ਕਹੇ ਆਏ ਨਹੀਂ ਰੋਕੋ। ਹੁਣ ਹੋਈਆਂ ਕੋ ਰਾਜੀ ਕਿ ਨਹੀਂ? ਨਹੀਂ, ਫਿਰ ਵੀ ਕੋ ਪਿਆ ਫਰਕ। ਜੀਭ ਦੀ ਹਵਾ ਨਹੀਂ ਨਿਕਲਦੀ, ਬਾਲੇ ਵਕਤ ਨੂੰ ਫੜਾਇਆ ਇਹਨੇ ਯਾਰ। ਐਦਾਂ ਕਿਸੇ ਨੇ ਕਦੀ ਹਵਾ ਕੱਢੀ ਹੋਊ ਜਿੱਦਾਂ ਆਪਾਂ ਕੱਢਣ ਡਏ? ਜਾ ਯਾਰ, ਪੂਰੀ ਖੇਡ ਰਚਾਉਣ ਡਈ ਇਹਦੇ। ਬਣਦੀ ਗੱਲ ਕਿ ਨਹੀਂ ਕੋਈ?
ਓਏ ਆਪਣੇ
ਪਿੱਛੇ ਘੱਟੇ ਕੰਮ ਆ, ਥੱਲੇ ਫੀਡ ਲਵਾਇਆ ਹੋਇਆ ਤੇ ਮੈਂ ਇੱਕਦਮ ਚੜ ਕੇ ਜਾਣਾ ਜਾ ਕੇ।
ਇਹਨੂੰ ਭਾਜੀ ਕੀ ਉਹ ਜਿਹੜਾ ਲੱਖਾ ਨੀਗਾ ਬਾਜੇ ਦਾ ਭਰਾ, ਉਹਨੂੰ ਲੈ ਮਿੰਟ ਦਾ ਕੰਮ ਆ ਇੰਨੇ ਚ ਹੂੰ ਵੀ ਗਿਆਰਾਂ ਬਾਰਾਂ ਸਾਲ ਲਾਏ ਭਾਜੀ ਉਹਨੇ, ਮਿਸਤਰੀ ਆ ਉਹ ਗੱਡੀਆਂ ਦਾ।
ਹੂੰ ਨਹੀਂ, ਇਹ ਤੇ ਕੰਮ ਆਪਾਂ ਵੀ ਸਾਰਾ ਕਰ ਲੈਂਦੇ ਆ।
ਨਹੀਂ ਨਹੀਂ, ਮੈਂ ਉਦੋਂ ਬਾਬਿਆਂ ਦੀ ਵੀ ਨਹੀਂ ਸਟਾਰਟ ਹੁੰਦੀ ਤੇ ਉਹਨੇ ਉਹ ਬਾਬਾ
ਉਹ ਤੇ ਹੱਥੀਂ ਨਹੀਂ ਨਾ ਕੰਮ ਕਰਨ ਜੋਗੇ ਆ, ਬਾਬਾ ਜੀ ਦੀ ਮਿਹਨਤ ਕਰਨ ਡਿਆ ਵੇਖ।
ਐਤਕੀ ਫਿਰ ਏਦਾਂ ਕਰੀਏ, ਤੇਲ ਦੀ ਪ੍ਰੋਬਲਮ ਪਿੱਛੋਂ ਤੇ ਟੈਂਕੀ ਉੱਤੇ ਲਵਾ ਦਈਏ। ਇਹ ਕਿਹੜਾ ਭੈਣ ਉੱਚੀ ਆ। ਦੂਜੀ ਬਾਬਾ ਜਿਹੜੀ ਤੂੰ ਟਰੈਕਟਰ ਤੇ ਨਹੀਂ ਰੱਖੀ ਪਹਿਲੋਂ, ਉਹ ਹੈਗੀ ਆ ਤੇ ਉਹ ਲਾ ਦਈਏ ਏਦਾਂ ਕਰਕੇ।
ਹੂੰ
ਥਲੜੀ ਲਾ ਕੇ ਵਿੱਚ, ਉਹ ਥਲੜੀ ਲਾ ਕੇ ਉੱਤੇ ਲਾ ਦਈਏ
ਹੋ ਘੈਂਟ ਚੀਜ਼, ਨਾਲੇ ਕੈਮਰੇ ਦਾ ਬਣ ਜੂ ਉੱਤੇ ਹੈ
ਉੱਤੇ ਨਾਲੇ ਦੂਜਾ
ਉਹ ਥਲੜੀ।
ਕੈਪਸੂਲ ਜਿਹਾ ਅੱਗੋਂ ਪਈ ਜਿਹੜਾ ਨਹੀਂ ਹੁਣ
ਉੱਤੇ ਨਹੀਂ, ਉੱਤੇ ਨਾਲੇ ਲਵਾ ਦੇ ਭਾਂਡੇ ਭੂੰਡੇ ਰੱਖਣ ਨੂੰ, ਉੱਤੇ ਫਰੇਮ ਜਿਹਾ ਲਵਾ ਦੇ ਵਿੱਚ, ਪਤਾ ਨਹੀਂ ਲੱਗੇ ਟੈਂਕੀ ਪਈ ਕੀ ਪਿਆ।
ਭਾਂਡੇ ਕੀ ਪਲੇਟ ਲਾ ਦਾਂਗੇ ਗਾੜੀ ਉਦਾਂ ਵੀ।
ਨਹੀਂ, ਘੇਰੇ ਘੇਰੇ ਜਿਸ ਤਰ੍ਹਾਂ ਗੁੜਕੇ ਰੱਖਣ ਨੂੰ ਸਟੈਂਡ ਬਣਾਇਆ ਹੁੰਦਾ, ਇਹ ਇਦਾਂ ਬਣਾ ਦਈਏ।
ਹੂੰ ਹੂੰ ਪਿੱਛੋਂ ਦਾ ਕੀ ਫਿਰ ਕਰ ਦਈਏ ਤੇ
ਉਹੀ ਗਾੜੀ ਜਿਸ ਤਰ੍ਹਾਂ ਇੱਕ ਅੱਧੀ ਨਿੱਕੀ ਛੋਟਾ ਤਰਪੈਲ ਦਾ ਟੋਟਾ ਪਿਆ ਹੋਵੇ।
ਜਾਂਦੇ ਆ ਮੋਗੇ ਕਿਸੇ ਦਿਨ ਵਿਹਲੇ ਹੋ ਗਏ, ਹੁਣ ਮੇਰੇ ਕੰਮ ਬੜੇ ਇੱਕ ਦੇ।
ਹੂੰ ਤੁਹਾਡਾ ਨਾਂ ਕੀ ਹੈ ਦੱਸੋ?
ਰਮਨ ਸਿੰਘ।
ਅਮਨ ਸਿੰਘ। ਅੱਜ ਆਪਣੇ ਕੋਲ ਵੀਰ ਰਾਣਾ ਸ਼ੂਗਰ ਮਿਲ ਤੋਂ ਗੰਨਿਆਂ ਬਾਰੇ ਆਖਣ ਆਏ ਸੀ ਵੀ ਵੱਧ ਤੋਂ ਵੱਧ ਜਿੰਨਾ ਵੀ ਖੇਤ ਹੋ ਸਕੇ ਲਾਈਏ। ਹੁਣ ਅਸੀਂ ਵਿਚਾਰ ਬਣਾਉਣ ਡਏ ਆ, ਜੇ ਸਾਡਾ ਵਿਚਾਰ ਬਣਿਆ ਫਿਰ ਉਸ ਹਿਸਾਬ ਨਾਲ ਅਸੀਂ ਇਹਨਾਂ ਨੂੰ ਦੱਸਾਂਗੇ ਵੀ ਇਹਦੇ ਵਿੱਚ ਕੀ ਆਪਾਂ ਨੂੰ ਸਾਰੀ ਸੁਵਿਧਾ ਦੇਣਗੇ। ਜੇ ਆਪਾਂ ਅੱਜ ਬੀ ਵੀ ਪ੍ਰੋਵਾਈਡ ਇਹਨਾਂ ਤੋਂ ਕਰਵਾਉਣੇ ਆ, ਐਂਡ ਤੋਂ ਲੈ ਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿੰਨਾ ਖਰਚਾ ਹੋਊਗਾ, ਜਦੋਂ ਆਪਣਾ ਕਮਾਦ ਆਪਾਂ ਇਹਨਾਂ ਦੇ ਸ਼ੂਗਰ ਮਿਲ 'ਚ ਸੁੱਟ ਦਾਂਗੇ, ਉਸ ਤੋਂ ਬਾਅਦ ਖਰਚੇ ਕੱਟ ਕੇ ਤੇ ਵਾਧੇ ਪੈਸੇ ਆਪਾਂ ਨੂੰ ਮਿਲ ਜਾਣਗੇ। ਬਹੁਤ ਵਧੀਆ ਸਕੀਮ ਆ, ਜੇ ਕਿਸੇ ਵੀਰ ਨੇ ਲਾਉਣੀ ਹੋਈ ਤੇ ਆਪਣੇ ਕਮੈਂਟਾਂ ਦੇ ਵਿੱਚ ਨੰਬਰ ਆਪਦਾ ਸੈਂਡ ਕਰ ਦਿਓ, ਭਾਜੀ ਨੂੰ ਨੰਬਰ ਦੇ ਦਾਂਗੇ। ਤੇ ਵਧੀਆ ਵਾ। ਜੇ ਕਿੰਨਾ ਰੇਟ ਭਾਈ ਦੱਸਿਓ ਮਾੜਾ ਜਿਹਾ।
तीन सौ इक्यानवे रुपये।
ਤਿੰਨ ਸੌ ਇਕਾਨਵੇਂ ਰੁਪਈਏ ਰੇਟ ਵਾ ਤੇ ਆਪਣੇ ਸੁਲਤਾਨਪੁਰ ਜੋ ਵੀ ਆ, ਜੋ ਸਰਕਾਰ ਕੱਢੂਗੀ ਰੇਟ, ਉਸ ਹਿਸਾਬ ਨਾਲ ਆਪਾਂ ਨੂੰ ਬੀ ਵੀ ਮਿਲੂਗਾ ਤੇ ਐਂਡ ਤੇ ਰੇਟ ਵੀ ਮਿਲੂਗਾ।
इस साल जो भी इस साल जो भी सरकार बढ़ावेगी।
ਤੇ ਆਪਣੇ ਦੂਜਾ ਕੰਡਾ ਸੁਲਤਾਨਪੁਰ ਲੱਗ ਗਿਆ ਵਾ, ਜ਼ਿਆਦੀ ਦੂਰ ਖੜਨ ਦੀ ਆਪਾਂ ਨੂੰ ਕੋਈ ਦਿੱਕਤ ਨਹੀਂ ਆ। ਉਹ ਕੰਡੇ ਤੇ ਆਪਾਂ ਨੂੰ ਸੁੱਟ ਕੇ ਬਾਰਾਂ ਰੁਪਈਏ, ਹਾਂ, ਛੋਟੀਆਂ ਟਰਾਲੀਆਂ ਦੇ ਵਿੱਚ ਸੁੱਟ ਆਈਏ ਉੱਥੇ ਤੇ ਬਾਰਾਂ ਰੁਪਈਏ ਲੇਬਰ ਕੱਟ ਕੇ ਤੇ ਬਾਕੀ ਪੈਸੇ ਆਪਣੇ ਜਿੰਨੇ ਹੋਣਗੇ ਖਾਤੇ ਬਾਰਾਂ ਦਿਨਾਂ ਦੇ ਵਿੱਚ ਭਾਜੀ ਹੁਣੀ ਇੱਥੇ ਆ ਜਾਣਗੇ।
छो, छोटे छोटे साधन से भी ले जा सके आदमी।
ਵੇਖੋ, ਅਸੀਂ ਵੀ ਵਿਚਾਰ ਬਣਾਉਣੇ ਆ ਤੇ ਜਿੰਨੇ ਮੇਰੇ ਵੀਰ ਨੇ ਵਿਚਾਰ ਬਣਾਉਣਾ ਆ ਤੇ ਦੱਸ ਦਿਓ ਤੇ ਗਾਂਹ ਇਹਨਾਂ ਨਾਲ ਆਪਾਂ ਸੰਪਰਕ ਕਰ ਲਾਂਗੇ। ਠੀਕ ਹੈ ਭਾਈ, ਆਪਦਾ ਨੰਬਰ ਦੱਸ ਦਿਓ ਮਾੜਾ।
Nine eight double seven six two five one six one, Raman Singh.
ਠੀਕ ਆ, ਇਹ ਰਮਨ ਸਿੰਘ ਦਾ ਭਾਜੀ ਉਹਨਾਂ ਦਾ ਨੰਬਰ ਵਾ ਤੇ ਜੇ ਕਿਸੇ ਵੀਰ ਨੇ ਕਰਨਾ ਸੰਪਰਕ। ਪੰਜਾਂ ਮਿੰਟਾਂ ਬਾਅਦ ਨਹੀਂ ਚੇਤਾ ਰਹਿੰਦਾ ਕੀ ਤੂੰ ਆਖਿਆ ਸੀ। ਤੇ ਗ੍ਰੈਂਡਰ ਦਾ ਨਹੀਂ ਯਾਰ ਬਣਵਾ ਲਿਓ ਨੇ, ਪੁਲੇ ਲਾ ਕੇ ਪੁਲੇ ਸਾਰੇ ਖੋਲ ਕੇ ਚੈੱਕ ਕਰਾਂਗੇ, ਕਿਉਂਕਿ ਪੁਲੇ ਜ਼ਿਆਦਾ ਚੱਲਦੇ ਹੁੰਦੇ ਆ। ਐਲੀਵੇਟਰ ਲਾ ਦੇ ਆ, ਸਟਾਫ ਵਾਕਰ ਵੀ ਬਾਹਰ ਕੱਢਤੇ, ਜਾਲੀ ਲੱਗਣ ਵਾਲੀ। ਹੁਣ ਸਾਰੀ ਮਸ਼ੀਨ ਵਿੱਚੋਂ ਖਾਲੀ ਕਰਕੇ ਇਹਨੂੰ ਧੋਵਾਂਗੇ ਰੀਝ ਨਾਲ। ਹੁਣ ਆਪਾਂ ਬਣ ਲਏ ਪੰਜ ਸੌ ਪਝੱਤਰ ਦੇ ਟਾਇਰ। ਐਲ ਰਾਡ ਟੁੱਟ ਜਾਣੀ ਭਾਜੀ। ਹੈਲੋ, ਐਲ ਰਾਡ ਨਾਲ ਨਹੀਂ ਖੁੱਲਨੇ।
ਵੱਡੀ ਰਾਡ ਚਾਹੀਦੀ ਆ, ਵੱਡੀ ਰਾਡ, ਵੱਡੀ।
ਬਣੇ ਆ, ਬਣ- ਬਣੇ ਪੂਰੇ ਆ, ਥੱਲੇ ਡਿੱਗਦੇ ਕਿਉਂ
ਦਿਖਾਉਣੇ ਯਾਰ, ਇਹ ਖੱਟੇ ਆ ਜੇ, ਖੱਟੇ ਆ।
ਹੈ? ਇਹਦੇ ਨਾਲ ਡਿੱਗਦੇ ਜਾਣੇ ਥੱਲੇ।
ਓਏ ਕੱਚੇ ਲੱਗਦੇ ਨੇ।
ਨਹੀਂ, ਬਹੁਤ ਕੱਚੇ, ਐਡੇ ਕੱਚੇ ਵੀ ਨਹੀਂ ਗਏ।
ਆ ਜਾਣਾ ਬਾਗਬਾਨੀ ਵਾਲੇ ਨੇ ਅੱਜ।
ਹਾਂ।
ਡੈਡੀ ਆਉਣ ਡਿਆ। ਲਾਓ ਹੁਣ। ਕੱਲ ਤੁਹਾਡੇ ਕੋਲ ਫੱਟੀ ਹੈਗੀ ਵੇਲਾ, ਏਡੀ ਛੇਤੀ ਤੁਸੀਂ ਚੀਜ਼ ਗਵਾ ਲੈਂਦੇ ਆ।
ਹੁਣ ਚੁੱਕੀ ਤੂੰ ਲੱਗਦੀ।
ਨਹੀਂ ਯਾਰ, ਲਾਓ ਤੁਸੀਂ।
ਇਧਰੋਂ ਨਹੀਂ ਆਉਂਦਾ। ਚੱਲ ਮਾਰ ਤੂੰ ਵੇਲੇ।
ਮੈਂ ਕਹਿੰਦਾ ਜੀ।
ਉਧਰੋਂ ਆਉਣਾ ਨਹੀਂ ਆ, ਫਰਾਡ ਹੁੰਦਾ
ਲੋ ਲੋ, ਚਲੋ।
ਅੜਿਆ ਸੀ।
ਤੁਰ ਪਈ।
ਭੈਣ ਯਾਰ।
ਨੜ ਗਰੀਸ ਲਾ ਕੇ ਕੱਸਣੇ ਆ, ਉਦਾਂ ਕਾਤੇ ਨਾ ਫੇਰ
ਥੋੜੀ ਥੋੜੀ ਲਾਈ ਹੈਗੀ ਆ।
ਨਹੀਂ ਲਾਈ।
ਵਿੱਚ ਹੈਗੀ ਥੋੜੀ ਥੋੜੀ ਆ, ਜ਼ਿਆਦੀ ਨਹੀਂ ਲਾਈ ਉਹ।
ਜੋਦੇ
ਮੁਲਾਇਮ ਹੀ ਆ।
ਮਲੈਮ ਨੂੰ ਕੀ ਆਖਣਾ ਯਾਰ, ਕਿੱਧਰ ਗਏ ਉਹ ਦੋਵੇਂ? ਓ ਜੋਦੇ, ਗਰੀਸ ਲਾ ਕੇ ਕੱਸੇ ਹੋਣ ਤੇ ਫੇਰ ਦੂਜਾ ਮਰਾ ਖੁੱਲ ਜਾਂਦੇ ਸੌਖੇ। ਅੱਜ ਟਰੈਕਟਰ ਦੇ ਟਾਇਰ ਬਦਲ ਕੇ ਮਸ਼ੀਨ ਦਾ ਥੋੜਾ ਕੰਮ ਸਾਰਾ ਨਿਕਲ ਗਿਆ। ਸਵੇਰੇ ਨੂੰ ਖੜਾਂਗੇ ਸ਼ਹਿਰ, ਸ਼ਹਿਰੋਂ ਸਾਰਾ ਕੰਮ ਨਿਬੇੜ ਕੇ ਉਹਦਾ ਜਿੰਨਾ ਵੀ ਹੋਇਆ। ਹੁਣ ਇਹਨੂੰ ਸਾਰੀ ਨੂੰ ਅੰਦਰੋਂ ਬਾਹਰੋਂ ਰੀਝ ਨਾਲ ਧੋ ਕੇ ਤੇ ਜੇ ਪ੍ਰਾਈਮ ਪ੍ਰਾਈਮਰ ਨੂੰ ਰੂਬਾ ਸੀਲ ਮਾਰਦੀ ਉਹ ਵਧੀਆ, ਉਹ ਮੋਟੀ ਹੁੰਦੀ, ਉਹ ਲੈਂਦੀ ਘੱਟ।
ਹੂੰ ਠੀਕ ਹੈ, ਉਹ ਮਾਰ ਦਿੰਦੇ
ਵੇਖ ਲਓ ਮੱਕੀ ਦੇ ਹਿਸਾਬ ਨਾਲ ਕਿੰਨਾ ਰੀਝ ਨਾਲ ਵੇਖ ਲਓ ਮਸ਼ੀਨ ਧੋਤੀ ਤੇ ਫਿਰ ਵੀ ਕਿੰਨਾ ਜੁਗਾੜ ਪੈ ਗਿਆ।
ਤੇ ਪੈਸਾ ਨੀ ਦੇਣਾ ਤੇ ਫਿਰ ਸੰਦ ਹੀ ਤੋੜਨੇ।
ਉਹ ਗੱਲ ਨਾ ਯਾਰ, ਹੁਣ ਕਿੰਨੇ ਦਿਨ ਹੋ ਗਏ ਤੈਨੂੰ ਲੱਗੇ ਨੂੰ ਤੇ ਮੈਨੂੰ ਲੱਗੇ ਨੂੰ, ਤੇ ਕਿੰਨੇ ਦਿਨਾਂ 'ਚ ਰਿਪੇਅਰ ਹੋਣੀ ਆ।
ਉਹੀ
ਤੇ ਮੁੜ ਕੇ ਜਦੋਂ ਕਿਸੇ ਨੂੰ ਆਖਿਆ ਵੀ ਯਾਰ ਕਿਰਾਇਆ ਭਾੜਾ ਇੰਨਾ, ਤਾਂ ਅਗਲਾ ਆਖ ਦਿੰਦਾ ਜਾ ਜਾ ਕੇ ਤੂੰ ਕੀਤਾ ਕੀ, ਵੱਢ ਹੀ ਗਿਆ।
ਉਹ ਵੱਢ ਕੇ ਗਿਆ,
ਤੇ ਪੰਦਰਾਂ ਦਿਨ ਤੇਰੇ ਮਰ ਜਾਣੇ ਤੇ ਦਸ ਪੰਦਰਾਂ ਹੀ ਮੇਰੇ ਨਾਲ ਮਰ ਜਾਣੇ, ਤੇ ਕਿੰਨੇ ਕੰਮ ਹੋਰ ਕਰ ਲਈਦੇ ਆ।
ਮਰ ਜਾਣੇ ਆਹ ਦੇ
ਤੇ ਖਲਾਰਾ ਵੇਖੋ।
ਵੱਢ ਕੇ ਤੂੰ ਗਾਂ ਗਏ
ਆਹੋ,
ਸੰਦ ਦੇ ਪੈਸੇ ਨਹੀਂ ਨਾ ਵੇਲੇ
ਇੱਥੇ ਇੱਕ ਰਿਪੇਅਰ ਤੇ ਪੈਂਤੀ ਚਾਲੀ ਹਜ਼ਾਰ ਖਰਚਾ ਆ ਜਾਣਾ ਜਿਹੜਾ ਬੈਰਿੰਗਾਂ ਬੂਰੀਆਂ ਦਾ।
ਪਤਾ ਕੀ ਮੈਂ ਰੰਗਾ ਰੋਡ ਤੇ ਬੜਾ ਤੂੰ
ਤੇ ਜਦੋਂ ਆਈ ਰੇਟ ਦੇਣ ਦੀ ਵਾਰੀ ਉਦੋਂ ਕਰ ਲਓ ਦੋ ਘੱਟ ਕਰ ਲਓ ਤਿੰਨ ਘੱਟ।
ਹੂੰ ਹੂੰ ਇਹ ਇਹ ਤਰ੍ਹਾਂ ਹੀ ਆ। ਇਸ ਤਰ੍ਹਾਂ ਪਤਾ ਲੱਗਦਾ ਹੁਣ ਜਿਵੇਂ ਸੰਦ ਟੁੱਟਾ ਤੇ ਸਾਰੇ ਸਟਾਫ ਵਾਕਰ ਦੇ ਸਾਰੇ ਕੋਈ
ਤਾਂ ਸਟਾਫ ਵਾਕਰਾਂ ਦੇ ਪੱਲੇ ਨਹੀਂ ਗੋਰਿਆ, ਕਿੰਨਾ ਸੀ ਉੱਤੇ ਖੇਚਲ ਰਹਿਣੀ। ਤੇ ਫੋਰ ਬਾਏ ਫੋਰ ਦੇ ਸਾਰੇ ਹਿੱਸੇ ਖਰਾਬ ਹੋ ਗਏ, ਉਹਨਾਂ ਦਾ ਸਮਾਨ ਸਾਰਾ ਲਿਆਉਣਾ।
ਉਹੀ ਰੋਡ ਜੋ ਵੀ ਪਈ ਉਹਨਾਂ ਦਾ
ਤੇ ਆ ਵਿੱਚ ਵੇਖ ਕੀ ਬਣ ਗਈ ਆ ਇਹਦੀ ਮਨਿਆਦ, ਤੂੰ ਹਿਸਾਬ ਲਾ ਲਾ ਵੀ ਦੋ ਸਾਲ ਘਟ ਗਈ ਮਸ਼ੀਨ।
ਘਟ ਗਈ।
ਹੁਣ ਐ ਧੋਵਾਂਗੇ ਤੇ ਰੀਝ ਨਾਲ ਵਿੱਚ ਤੇਲ ਤੂਲ ਮਾਰਾਂਗੇ, ਸਾਰਾ ਰੂਬਾ ਸੀਲ ਮਾਰਾਂਗੇ ਤੇ ਖੋਲਣੀ ਪਈ ਅਗਲੀ ਪਲੇਟ ਕਿ ਨਹੀਂ?
ਮੜਾ ਜਾਂਦੇ ਗਾਣੋ ਜਾਂ।
ਗੇਟ ਬੰਦ ਕਰ ਦੇ। ਇਹ ਗੇਟ ਬੰਦ ਕਰ ਦੇ।
ਹੁਣ ਮਸ਼ੀਨ ਸਾਰੀ ਰੀਝ ਨਾਲ ਧੋ ਕੇ, ਮੱਕੀ ਤੇ ਵਾਹਵਾ ਗੰਦ ਵੇਖ ਲਓ, ਆਪਦੇ ਵੱਲੋਂ ਪੂਰੀ ਰੀਝ ਨਾਲ ਧੋਤੀ ਮੱਕੀ ਦੇ ਮਸ਼ੀਨ, ਤੇ ਫੇਰ ਤੁਸੀਂ ਹਿਸਾਬ ਲਾਓ ਵੀ ਓਨਾ ਹੀ ਟਾਈਮ ਫੇਰ ਖਾ ਗਈ ਮਸ਼ੀਨ। ਹੁਣ ਆਹ ਸਾਰੇ ਥਾਵਾਂ ਤੇ ਰੀਝ ਨਾਲ ਟਾਕੀ ਟੁਕੀ ਮਾਰ ਕੇ ਜੰਮੀ ਪਈ ਆ ਕੰਡ ਜੀ, ਇੱਥੇ ਰੁੱਬਾ ਸੀਲ ਮਾਰਦੇ ਸਾਰੇ, ਗਲਦੀ ਨਹੀਂ ਮਸ਼ੀਨ, ਆਪਾਂ ਕਿਹੜਾ ਵੇਚਣੀ ਆ। ਐ ਰੀਝ ਨਾਲ ਧੋ ਕੇ ਹੁਣ ਵੇਖੋ ਕਿੰਨਾ ਕਚਰਾ ਨਿਕਲਿਆ। ਅਜੇ ਮਸ਼ੀਨ ਮੱਕੀ ਦੇ ਪੂਰੀ ਆਪਦੇ ਵੱਲੋਂ ਰੀਝ ਨਾਲ ਧੋਤੀ ਤੇ ਫਿਰ ਵੀ ਓਨਾ ਹੀ ਕਚਰਾ ਵਾ। ਮੱਕੀ ਦੇ ਅਸਲ ਮਸ਼ੀਨ ਚਾਹੀਦੀ ਆ ਜਦੋਂ ਆਪਣਾ ਸੀਜ਼ਨ ਮੁੱਕ ਜੇ, ਉਸੇ ਵੇਲੇ ਸਾਰਾ ਸਮਾਨ ਬਾਹਰ ਕੱਢ ਕੇ ਉਹਨੂੰ ਰੀਝ ਨਾਲ ਧੋ ਕੇ ਤੇ ਫੇਰ ਸਮਾਨ ਕੱਢਦੇ ਤੇ ਰਿਪੇਅਰ ਲਈ ਮੁੜ ਕੇ ਸਮਾਨ ਪਾਈ ਜਾਏ, ਨਹੀਂ ਤੇ ਮਸ਼ੀਨ ਗਲਣ ਦਾ ਬਹੁਤ ਖਤਰਾ। ਜਦੋਂ ਮੱਕੀ ਦੇ ਮਸ਼ੀਨ ਡੱਕਣੀ ਆ, ਸਮਾਨ ਕੱਢ ਕੇ ਸਾਰਾ ਰੀਝ ਨਾਲ ਫਿਰ ਧੋਵੇ। ਤੇ ਆ ਬਹੁਤ ਵੇਖੋ ਕਿੱਡਾ ਕਿੰਨਾ ਕਚਰਾ ਫੇਰ ਨਿਕਲ ਆਇਆ।
ਵਾਹਿਗੁਰੂ।
ਬਾਬਾ, ਫੇਰ ਮੈਨੂੰ ਬ- ਗੱਲ ਦੱਸਣੀ ਪੈਣੀ ਤੁਹਾਨੂੰ। ਦੱਸ ਕੀ ਕਹਿਣ ਲੱਗਾ ਮੈਂ ਭਲਾ? ਮੈਂ ਕੀ ਕਹਿਣ ਲੱਗਾ?
ਕੀ ਪਤਾ ਤੇਰਾ ਹੁਣ ਸਾਨੂੰ ਕੀ ਪਤਾ।
ਇਹਦੇ ਉੱਤੇ ਆਹ ਦੂਜਾ ਰੱਖ ਲਾ ਰਬੜ, ਇਹਨੇ ਪਟਾਕਾ ਮਾਰਿਆ।
ਲੈ ਫੇਰ ਅਸੀਂ ਰਬੜੀ ਉਹ ਬੰਦਾ ਲੈਣ ਘੱਲਿਆ ਸੀ।
ਹਾਂ, ਤੇ ਮੈਂ ਇਹਦੇ ਹੱਥ ਕਰਨ ਜੁੜ ਗਿਆ, ਮੇਰੇ ਦੋ ਪਾਟੀਆਂ ਬੈਟਰੀਆਂ।
ਇਹ ਸਾਡੇ ਨਾਲ ਹੋਈ ਆ ਤੇ ਸਾਡੇ ਨਾਲ ਹੋਈ ਆ ਇਹ।
ਚਲ ਚੰਗਾ ਨਹੀਂ ਪਾਟੀ, ਚੰਗਾ ਨਹੀਂ। ਉਹ ਵਲੌਗ ਬਣਾਇਆ ਯਾਰ ਇਹਦਾ।
ਪਾਣੀ ਵੇਖ ਲਓ ਭੈਣ, ਪਰ ਨਵੀਂ ਆ ਇਹ।
ਨਹੀਂ ਹੁਣ ਲਾਰ ਦੇ ਵਿੱਚ ਪੈਣਾ ਨਹੀਂ ਨਹੀਂ ਤੇ।
ਇਹ ਕੱਲ ਡੈਂਟਿੰਗ ਦਾ ਕੰਮ ਹੀ, ਅੱਜ ਪੇਂਟ ਦਾ ਕੰਮ ਚੱਲਣ ਡਿਆ। ਬਹੁਤ ਤਸ਼ੱਦਦ ਦੇ ਨਾਲ ਕੰਮ ਕਰਨ ਡਏ ਆ। ਵੇਖੋ ਤੁਸੀਂ ਕਲਾਕਾਰੀ ਵੇਖੋ, ਤੁਸੀਂ ਕਲਾਕੀਰਤੀ ਵੇਖੋ ਬੰਦੇ ਦੀ,
ਰੰਗ ਹੀ ਮੁੱਕ ਜਾਣਾ ਯਾਰ।
ਕਲਾਕੀਰਤੀ ਵੇਖ ਲੈ ਬੰਦੇ ਦੀ।
ਤੇ ਦੂਜੇ ਨੂੰ ਨਹੀਂ ਲਾਉਣਾ, ਇਹ ਤੂੰ ਇੱਕੇ ਚ ਮੰਗਾ।